ਜਿੰਨੀਆਂ ਵੀ ਤੁਸੀਂ ਡਰੈਸਾਂ ਦੇਖ ਰਹੇ ਹੋ ਇੱਥੇ, ਲਹਿੰਗਾ ਚੋਲੀ, ਸ਼ਰਾਰੇ ਗਰਾਰੇ, ਸਾਰੀ ਆਈਟਮਾਂ ਦੇ ਉੱਪਰ ਜੋ ਵੀ ਤੁਸੀਂ ਪਰਚੇਜ ਕਰੋਗੇ, ਤੁਹਾਡੇ ਲਈ ਅਸੀਂ ਸੱਤ ਦਿਨ ਲਈ ਵੱਡੀ ਆਫਰ ਲੈ ਕੇ ਆ ਰਹੇ ਹਾਂ। ਪੰਜ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਪੰਜ ਹਜ਼ਾਰ ਰੁਪਏ ਦੇ ਨਾਲ ਪੱਚੀ ਸੌ ਦੀ ਕੋਈ ਵੀ ਡਰੈਸ, ਯਾਨੀ ਕਿ ਕੋਈ ਵੀ ਡਰੈਸ ਮੈਂ ਤੁਹਾਨੂੰ ਦਿਖਾ ਰਿਹਾ, ਆਹ ਦੇਖੋ, ਪੱਚੀ ਸੌ ਰੁਪਏ ਦੀ ਕੋਈ ਵੀ ਡਰੈਸ ਤੁਹਾਨੂੰ ਅਸੀਂ ਨਾਲ ਫ੍ਰੀ ਦਵਾਂਗੇ। ਦਸ ਹਜ਼ਾਰ ਦੇ ਵਾਲੀ ਚੀਜ਼ ਕੋਈ ਬਾਈ ਕਰਦੇ ਹੋ, ਉਹਦੇ ਨਾਲ ਤੁਹਾਨੂੰ ਪੰਜ ਹਜ਼ਾਰ ਵਾਲੀ ਡਰੈਸ ਅਸੀਂ ਫ੍ਰੀ ਦਵਾਂਗੇ। ਇਹਦਾ ਰੇਟ ਪੰਦਰਾਂ ਪੰਜ ਸੌ ਨੜਿਨਵੇਂ ਰੁਪਏ ਹੈ। ਇਹਦੇ ਨਾਲ ਤੁਹਾਨੂੰ ਸਾਢੇ ਸੱਤ ਹਜ਼ਾਰ ਦੀ ਸ਼ਾਪਿੰਗ ਬਿਲਕੁਲ ਫ੍ਰੀ ਹੋਊਗੀ। ਜੋ ਵੀ ਤੁਸੀਂ ਡਰੈਸ ਬਾਈ ਕਰਦੇ ਹੋ, ਉਸ ਡਰੈਸ ਦੇ ਨਾਲ ਤੁਹਾਨੂੰ ਅਸੀਂ ਪੰਜਾਹ ਪਰਸੈਂਟ, ਯਾਨੀ ਕਿ ਅਸੀਂ ਇੱਕ ਡਰੈਸ ਤੁਹਾਨੂੰ ਨਾਲ ਗਿਫਟ ਕਰਾਂਗੇ,
ਇਹ ਬਾਜ਼ਾਰ 'ਚ ਬਾਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਏ ਡਰੈਸ ਆ, ਇੱਥੇ ਤੁਹਾਨੂੰ ਦੇਣੀ ਬਾਹਠ ਸੌ 'ਚ ਤੇ ਬਾਹਠ ਸੌ ਦੇ ਨਾਲ ਇਕੱਤੀ ਸੌ ਦੀ ਸ਼ਾਪਿੰਗ ਫ੍ਰੀ।
ਕਿਉਂਕਿ Uncle Om ਦਾ ਸਹੀ ਨਾਮ ਵਿਸ਼ਵਾਸ ਹੈ।
ਦਸ ਹਜ਼ਾਰ ਦੀ ਚੀਜ਼ ਦੇ ਨਾਲ ਪੰਜ ਹਜ਼ਾਰ ਦੀ ਚੀਜ਼ ਫ੍ਰੀ, ਲੱਖ ਰੁਪਏ ਦੀ ਚੀਜ਼ ਦੇ ਨਾਲ ਪੰਜਾਹ ਹਜ਼ਾਰ ਦੀ ਚੀਜ਼ ਫ੍ਰੀ। ਉੱਤੋਂ ਤੁਸੀਂ ਡਰਾਈ ਕਲੀਨ ਵੀ ਕਰਾਉਣੀ ਆ, ਵੀਹ ਪਰਸੈਂਟ ਇਹ ਤੇ ਵੀ ਡਿਸਕਾਊਂਟ, ਖੁੱਲੇ ਗੱਫੇ
ਬਾਜ਼ਾਰ ਦੇ ਵਿੱਚ ਤਿੰਨ ਚਾਰ ਚਾਰ ਲੱਖ ਰੁਪਏ ਦਾ ਲਹਿੰਗਾ ਹੈ, ਤੁਹਾਨੂੰ ਮਿਲੂਗਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ। ਲਹਿੰਗੇ ਵਾਲੀ ਲੜਕੀ ਦੇ ਨਾਲ ਉਹਨਾਂ ਦੇ ਸਾਰੀ ਫੈਮਿਲੀ ਦੇ ਡਰੈਸਾਂ ਅਸੀਂ ਤੁਹਾਨੂੰ ਫ੍ਰੀ ਟਾਈਪ ਬਣਾ ਕੇ, ਨਾ ਅੱਸੀ ਹਜ਼ਾਰ ਦਾ, ਨਾ ਪਚਾਸੀ ਹਜ਼ਾਰ ਦਾ, ਬਹੁਤ ਐਂਟੀਕ ਪੀਸ ਬਣਿਆ ਹੋਇਆ ਹੈ, ਨਾਲੇ ਅਨਟੱਚ ਪੀਸ ਹੈ।
ਜੂਰਾ
ਤੁਹਾਨੂੰ ਮਿਲੂਗਾ ਸਿਰਫ ਉਨਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਇਹ ਤੁਹਾਨੂੰ ਪੀਸ ਮਿਲੂਗਾ।
ਤੇ ਨਾਲ ਵੀਹ ਹਜ਼ਾਰ ਦੀ ਡਰੈਸ ਫ੍ਰੀ।
ਨਾਲੇ ਵੀਹ ਹਜ਼ਾਰ ਰੁਪਏ ਦੀ ਅਸੀਂ ਤੁਹਾਨੂੰ ਸ਼ਾਪਿੰਗ ਫ੍ਰੀ ਕਰਾਂਗੇ। ਇੱਕ ਤਰੀਕ ਇੱਕ ਨਵੰਬਰ ਤੋਂ ਲੈ ਕੇ ਨੌ ਨਵੰਬਰ ਸੰਡੇ ਤੱਕ ਇਹ ਚਾਲੂ ਰਹੂਗੀ, ਸ਼ਾਮ ਦੇ ਛੇ ਵਜੇ ਤੱਕ।
ਬਾਈ ਜੀ, ਪੂਰੇ ਪੰਜਾਬ 'ਚ Uncle Om ਦੇ ਚਰਚੇ, ਕਹਿੰਦੇ ਸੂਟ ਪੂਰੇ ਇੰਡੀਆ ਤੋਂ ਸਸਤਾ ਮਿਲਦਾ, ਕੁਆਲਿਟੀ ਸਭ ਨੂੰ ਵਧੀਆ ਮਿਲਦੀ, ਸੂਟਾਂ ਦੇ ਰੇਟਾਂ 'ਚ ਕੋਟ ਪੈਂਟ ਕੁੜਤੇ ਹੋਏ ਤੁਸੀਂ ਸਾਰੇ ਪੰਜਾਬ ਦੇ ਲੋਕ ਖੁਸ਼ ਕਰਦੇ ਆ। ਪਰ ਇਸ ਵੇਲੇ ਆਹ ਦੇਖੋ, ਬਹੁਤ ਵੱਡੀ ਲੁੱਟ ਹੋ ਰਹੀ ਆ ਬਾਜ਼ਾਰਾਂ 'ਚ। ਕਿਸੇ ਨੇ ਲਹਿੰਗਾ ਲੈਣਾ, ਸ਼ਰਾਰਾ ਗਰਾ ਲੈਣਾ, ਚੋਲੀ ਲਹਿੰਗਾ ਲੈਣਾ, ਇਹਦੇ ਵਿੱਚ ਵੱਡਾ ਧਮਾਕਾ ਕਰੋ ਕੋਈ ਅੱਜ।
ਸ਼ਗਨਾਂ ਦੇ ਦਿਨ ਆ ਗਏ, ਵਿਆਹ ਸ਼ਾਦੀਆਂ ਦੇ ਦਿਨ ਆ ਗਏ, ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਫਾਇਦੇ, ਕਿਉਂਕਿ ਤੁਸੀਂ Uncle Om ਤੇ ਆਉਣਾ, ਹੋਰ ਕਿਤੇ ਨਹੀਂ ਜਾਣਾ। ਕਿਉਂਕਿ ਅੱਜ ਦੀ ਰੀਲ ਨੂੰ ਤੁਸੀਂ ਸਕਰੋਲ ਨਹੀਂ ਕਰਨੀ, ਪੂਰਾ ਚੰਗੀ ਤਰ੍ਹਾਂ ਰੀਲ ਨੂੰ, ਵੀਡੀਓ ਨੂੰ ਲਾਈਕ ਕਰ ਲਓ, ਪੇਜ ਨੂੰ ਤੇ ਜ਼ਰੂਰ ਦੇਖਣਾ ਹੈ, ਕਿਉਂਕਿ ਤੁਹਾਡੇ ਲਈ ਬਹੁਤ ਵੱਡੇ ਵੱਡੇ ਆਫਰ ਲੈ ਕੇ ਆ ਰਹੇ ਹਾਂ। ਜਿੰਨੀਆਂ ਵੀ ਤੁਸੀਂ ਡਰੈਸਾਂ ਦੇਖ ਰਹੇ ਹੋ ਇੱਥੇ, ਲਹਿੰਗਾ ਚੋਲੀ, ਸ਼ਰਾਰੇ ਗਰਾਰੇ, ਸਾਰੀ ਆਈਟਮਾਂ ਦੇ ਉੱਪਰ ਜੋ ਵੀ ਤੁਸੀਂ ਪਰਚੇਜ ਕਰੋਗੇ, ਤੁਹਾਡੇ ਲਈ ਅਸੀਂ ਸੱਤ ਦਿਨ ਲਈ ਵੱਡੀ ਆਫਰ ਲੈ ਕੇ ਆ ਰਹੇ ਹਾਂ। ਬਾਏ ਕਰਦੇ ਹੋ ਕੋਈ ਵੀ ਆਈਟਮ ਤੁਸੀਂ ਸਾਡੇ ਤੋਂ ਬਾਏ ਕਰਦੇ ਹੋ, ਉਹਦੇ ਉੱਪਰ ਤੁਹਾਨੂੰ ਅਗਰ ਤੁਸੀਂ ਪੰਜ ਹਜ਼ਾਰ ਦੀ ਡਰੈਸ ਬਾਏ ਕਰਦੇ ਹੋ, ਜਿੱਦਾਂ ਕਿ ਆਹ ਤੁਹਾਨੂੰ ਮੈਂ ਡਰੈਸ ਦਿਖਾ ਰਿਹਾ, ਲੈ ਬਹੁਤ ਵਧੀਆ ਲਹਿੰਗਾ ਚੋਲੀ ਬਣੀ ਹੋਈ ਹੈ। ਤੱਗੜ ਸਾਹਿਬ ਤੁਸੀਂ ਦਿਖਾਓ, ਪੰਜ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਪੰਜ ਹਜ਼ਾਰ ਰੁਪਏ ਦੇ ਨਾਲ ਪੱਚੀ ਸੌ ਦੀ ਕੋਈ ਵੀ ਡਰੈਸ, ਯਾਨੀ ਕਿ ਕੋਈ ਵੀ ਡਰੈਸ ਮੈਂ ਤੁਹਾਨੂੰ ਦਿਖਾ ਰਿਹਾ, ਆਹ ਦੇਖੋ, ਪੱਚੀ ਸੌ ਰੁਪਏ ਦੀ ਕੋਈ ਵੀ ਡਰੈਸ ਤੁਹਾਨੂੰ ਅਸੀਂ ਨਾਲ ਫ੍ਰੀ ਦਵਾਂਗੇ।
ਤੁਸੀਂ ਬਾਈ ਜੀ ਕਰੇ ਕੀ ਜਾਂਦੇ ਹੋ? ਬਾਜ਼ਾਰ ਦੇ ਵਿੱਚ ਇਹਦਾ ਰੇਟ ਹੀ ਪਚਾਸੀ ਸੌ ਆ, ਤੁਸੀਂ ਤਾਂ ਪਹਿਲੇ ਪੰਜ ਹਜ਼ਾਰ ਦੇ ਰਹੇ ਹੋ ਤੇ ਨਾਲ ਪੰਜ ਹਜ਼ਾਰ ਦੇ ਨਾਲ ਪੱਚੀ ਸੌ ਵਾਲੀ ਫ੍ਰੀ।
ਇਹ ਇਹ ਆਫਰ ਸਿਰਫ ਇੱਕ ਤਰੀਕ ਇੱਕ ਨਵੰਬਰ ਤੋਂ ਲੈ ਕੇ ਨੌ ਨਵੰਬਰ ਸੰਡੇ ਤੱਕ ਇਹ ਚਾਲੂ ਰਹੂਗੀ, ਸ਼ਾਮ ਦੇ ਛੇ ਵਜੇ ਤੱਕ। ਕੋਈ ਵੀ ਤੁਸੀਂ ਆਈਟਮ ਸਾਡੇ ਤੋਂ ਬਾਏ ਕਰਦੇ ਹੋ, ਜੇ ਦਸ ਹਜ਼ਾਰ ਦੇ ਵਾਲੀ ਚੀਜ਼ ਕੋਈ ਬਾਏ ਕਰਦੇ ਹੋ, ਉਹਦੇ ਨਾਲ ਤੁਹਾਨੂੰ ਪੰਜ ਹਜ਼ਾਰ ਵਾਲੀ ਡਰੈਸ ਅਸੀਂ ਫ੍ਰੀ ਦਵਾਂਗੇ।
ਸੋ ਦੇਖੋ, ਵੱਡੀ ਆਫਰ ਲਾਤੀ ਬਾਈ ਜੀ ਨੇ। ਮੈਂ ਚੈਲੰਜ ਕਰਦਾ, ਬਾਜ਼ਾਰ ਦਾ ਰੇਟ ਪਚਾਸੀ ਸੌ, ਸਾਡਾ ਰੇਟ ਸਿਰਫ ਪੰਜ ਹਜ਼ਾਰ, ਪਰ ਪੰਜ ਹਜ਼ਾਰ ਦੇ ਨਾਲ ਪੱਚੀ ਸੌ ਵਾਲੀ ਡਰੈਸ ਤੁਹਾਨੂੰ ਫ੍ਰੀ ਦੇ ਦੇਣੀ ਆ, ਇੱਕ ਦੇ ਨਾਲ ਇੱਕ ਫ੍ਰੀ।
ਤੱਗੜ ਸਾਹਿਬ, ਬਾਜ਼ਾਰ ਦਾ ਰੇਟ ਪਚਾਸੀ ਸੌ ਨਹੀਂ, ਤੱਕ ਬਾਜ਼ਾਰ ਦਾ ਰੇਟ ਦਸ ਹਜ਼ਾਰ, ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਸਾਡਾ ਰੇਟ ਪੰਜ ਹਜ਼ਾਰ। ਉਹਦੇ ਉੱਪਰ ਵੀ ਤੁਹਾਨੂੰ ਪੱਚੀ ਸੌ ਰੁਪਏ ਦੀ ਅਸੀਂ ਸਕੀਮ ਦੇਣ ਜਾ ਰਹੇ ਹਾਂ ਕਿ ਪੰਜ ਹਜ਼ਾਰ ਵਾਲੀ ਡਰੈਸ ਲਓ, ਪੱਚੀ ਸੌ ਵਾਲੀ ਡਰੈਸ ਉਹਦੇ ਨਾਲ ਤੁਹਾਨੂੰ ਅਸੀਂ ਗਿਫਟ ਕਰ ਰਹੇ ਹਾਂ।
ਮੈਂ ਬਹੁਤ ਸਾਰ ਵੀਡੀਓ ਬਣਾਉਣਾ ਆ ਵੀ ਬਾਜ਼ਾਰ 'ਚ ਤੀਹ ਹਜ਼ਾਰ ਬੱਤੀ ਹਜ਼ਾਰ ਦੀ ਆ, ਇਹਦਾ ਰੇਟ ਵੈਸੇ ਹੈ ਕੀ ਇਹਦਾ ਰੇਟ?
ਇਹਦਾ ਇਹਦਾ ਰੇਟ ਪੰਦਰਾਂ ਹਜ਼ਾਰ ਨੌ ਪੰਜ ਸੌ ਨੜਿਨਵੇਂ ਰੁਪਏ ਹੈ। ਇਹਦੇ ਨਾਲ ਤੁਹਾਨੂੰ ਸਾਢੇ ਸੱਤ ਹਜ਼ਾਰ ਦੀ ਸ਼ਾਪਿੰਗ ਬਿਲਕੁਲ ਫ੍ਰੀ ਹੋਊਗੀ, ਯਾਨੀ ਕਿ ਜੋ ਵੀ ਜਿੰਨੇ ਦੀ ਵੀ ਤੁਸੀਂ ਡਰੈਸ ਲੈਂਦੇ ਹੋ, ਸੋਰਸ ਤੇ ਆਫਰ ਨਹੀਂ ਹੈ, ਤੁਸੀਂ ਨੋਟ ਕਰ ਲਿਓ ਪਲੀਜ਼, ਸਾਡੇ ਕਸਟਮਰਾਂ ਨੂੰ ਇਨਫੋਰਮੇਸ਼ਨ ਲਈ ਦੱਸ ਰਹੇ ਹਾਂ। ਇਹ ਆਫਰ ਸਿਰਫ ਰੈਡੀਮੇਡ ਡਰੈਸਸ ਦੇ ਉੱਪਰ ਹੈਗੀ ਹੈ, ਕਿਉਂਕਿ ਇਹ ਅਸੀਂ ਆਪਦੇ ਕੋਲੋਂ ਨਹੀਂ ਦੇ ਰਹੇ। ਮੋਦੀ ਸਾਹਿਬ ਨੇ ਜੀ ਐਸ ਟੀ ਘਟਾਤਾ ਹੈ, ਜੀ ਐਸ ਟੀ ਦੇ ਰੇਟ ਡਾਊਨ ਕਰਤੇ ਹੈ, ਉਹਦੇ ਫਾਇਦੇ ਅਸੀਂ ਕਸਟਮਰ ਨੂੰ ਅੱਗੇ ਦੇ ਰਹੇ ਹਾਂ।
ਲਓ ਤਾਂ ਤੁਸੀਂ ਜਾਗੋ ਤੇ ਜਾਣਾ, ਪਾਰਟੀ ਤੇ ਜਾਣਾ, ਕਿਸੇ ਰਿਸੈਪਸ਼ਨ ਤੇ ਜਾਣਾ, ਹਲਦੀ ਤੇ, ਆਹ ਦੇਖੋ ਇਹ ਉਹ ਚੀਜ਼ਾਂ ਦਿਖਾ ਰਹੇ ਆ ਵੱਡੇ ਵੱਡੇ ਸ਼ਹਿਰਾਂ 'ਚ ਪੈਂਤੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ।
ਇਹ ਇਹ ਅੱਜ ਕੱਲ ਇਹ ਅੱਜ ਕੱਲ ਤਗੜ ਸਾਹਿਬ, ਜਿਹੜੀ ਲੜਕੀਆਂ ਦੇ ਅੱਜ ਕੱਲ ਅੰਗੇਜਮੈਂਟਸ ਹੈ, ਉਹਨਾਂ ਲਈ ਇਹ ਲਾਈਟ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ। ਅਸੀਂ ਅੰਗੇਜਮੈਂਟ ਦੀ ਡਰੈਸਾਂ ਅਸੀਂ ਲੈ ਕੇ ਆਏ ਸਪੈਸ਼ਲ, ਕਿਉਂਕਿ ਅੰਗੇਜਮੈਂਟ ਦੇ ਉੱਪਰ ਲਾਈਟ ਕਲਰ ਦਾ ਬਹੁਤ ਟ੍ਰੈਂਡ ਹੈ।
ਸੋ ਮੁੱਕ ਦੀ ਗੱਲ ਇਹ ਆ, ਦਸ ਹਜ਼ਾਰ ਦਾ ਕੋਈ ਡਰੈਸ ਲੈਂਦੇ ਹੋ, ਪੰਜ ਹਜ਼ਾਰ ਡਰੈਸ ਤੁਹਾਨੂੰ ਫ੍ਰੀ ਦੇ ਦੇਣੀ ਆ। ਤੁਸੀਂ ਵੀਹ ਹਜ਼ਾਰ ਦੀ ਆਈਟਮ ਲੈਂਦੇ ਹੋ, ਤੁਹਾਨੂੰ ਦਸ ਹਜ਼ਾਰ ਦੀ ਫ੍ਰੀ ਦੇ ਦੇਣੀ ਆ। ਤੁਸੀਂ ਤੀਹ ਪੈਂਤੀ ਹਜ਼ਾਰ ਦੀ ਲੈਂਦੇ ਤਾਂ ਉਹਦੇ ਨਾਲ ਮਤਲਬ ਆਹ ਵੀ ਦੇਖੋ
ਆਹ ਦੇਖੋ ਸ਼ਰਾਰੇ ਗਰਾਰੇ ਹੈ। ਤੁਸੀਂ ਇਦਾਂ ਨਹੀਂ ਕਿ ਲਹਿੰਗਾ ਚੋਲੀ ਲੈਣੀ ਹੈ, ਤੁਸੀਂ ਚਾਹੇ ਲੌਂਗ ਗਾਊਨ ਲਓ, ਚਾਹੇ ਤੁਸੀਂ ਸ਼ਰਾਰੇ ਗਰਾਰੇ ਲਓ, ਚਾਹੇ ਤੁਸੀਂ ਸ਼ਰਾਰੇ ਗਰਾਰੇ ਦੇ ਨਾਲ ਪੈਪਲਮ ਵਾਲੀ ਆਈਟਮ ਲਓ, ਜੋ ਵੀ ਆਈਟਮ ਤੁਹਾਨੂੰ ਚਾਹੀਦੀ ਹੈ ਉਹ ਤੁਹਾਨੂੰ ਤੁਹਾਨੂੰ ਮਿਲੂਗੀ। ਆ ਦੇਖੋ ਪਰਲ ਵਰਕ ਦੇ ਉੱਪਰ ਬਹੁਤ ਸ਼ਾਨਦਾਰ ਆਈਟਮ ਹੈ। ਇਹਦੇ ਨਾਲ ਵੀ ਤੁਹਾਨੂੰ ਕੋਈ ਵੀ, ਅਗਰ ਤੁਸੀਂ ਨੌ ਹਜ਼ਾਰ, ਦਸ ਹਜ਼ਾਰ ਦੀ ਜਿੰਨੇ ਦੀ ਵੀ ਸ਼ਾਪਿੰਗ ਕਰੋਗੇ, ਉਸ ਤੋਂ ਹਾਫ, ਯਾਨੀ ਕਿ ਅਗਰ ਤੁਸੀਂ ਦਸ ਹਜ਼ਾਰ ਦੀ ਕਰਦੇ ਹੋ ਤਾਂ ਪੰਜ ਹਜ਼ਾਰ ਦਾ ਗਿਫਟ ਹੈ, ਨੌ ਹਜ਼ਾਰ ਦੀ ਕਰਦੇ ਹੋ ਤਾਂ ਪੰਤਾਲੀ ਸੌ ਦਾ ਗਿਫਟ ਹੈ। ਮਤਲਬ ਸਿੰਪਲ ਜਿਹਾ ਫੰਡਾ ਹੈ, ਜਿੰਨੇ ਦੀ ਸ਼ਾਪਿੰਗ ਕਰੋਗੇ ਹਾਫ ਪੈਸੇ ਦਾ ਅਸੀਂ ਤੁਹਾਨੂੰ ਉਹਦੇ ਨਾਲ ਇੱਕ ਹੋਰ ਗਿਫਟ ਤੁਸੀਂ ਬਾਏ ਕਰ ਸਕਦੇ ਹੋ ਆਪਦੀ ਮਰਜ਼ੀ ਦਾ। ਇਦਾਂ ਨਹੀਂ ਹੈ ਕਿ ਅਸੀਂ ਇਹਦੇ ਨਾਲ ਆਹ ਗਿਫਟ ਦਵਾਂਗੇ, ਉਹਦੇ ਨਾਲ ਆਹ ਦਵਾਂਗੇ, ਇਦਾਂ ਨਹੀਂ ਹੈ। ਤੁਸੀਂ ਸਾਡੇ ਪੂਰੇ ਸਟੋਰ ਚੋਂ, ਜਿਹੜਾ ਰੈਡੀਮੇਡ ਦਾ ਸਟੋਰ ਹੈ, ਉਹਦੇ ਵਿੱਚੋਂ ਕੋਈ ਵੀ ਆਈਟਮ ਨਾਲ ਤੁਹਾਨੂੰ ਗਿਫਟ ਮਿਲੂਗੀ। ਦੇਖੋ ਜੀ, ਹੁਣ ਲੌਂਗ ਸ਼ਰਟ ਦੇ ਨਾਲ ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ ਸ਼ਰਾਰੇ ਗਰਾਰੇ। ਬਹੁਤ ਸੋਹਣੀ ਸੋਹਣੀ ਯੂਨੀਕ ਆਈਟਮਾਂ ਅਸੀਂ ਲੈ ਕੇ ਆਏ ਹਾਂ Uncle Om ਬਾਘਾਪੁਰਾਣਾ ਤੇ, ਨਾਲ ਲੈ ਕੇ ਆਏ ਹਾਂ ਬਹੁਤ ਪਿਆਰੇ ਪਿਆਰੇ ਆਫਰ। ਜੋ ਵੀ ਤੁਸੀਂ ਡਰੈਸ ਬਾਏ ਕਰਦੇ ਹੋ, ਉਸ ਡਰੈਸ ਦੇ ਨਾਲ ਤੁਹਾਨੂੰ ਅਸੀਂ ਪੰਜਾਹ ਪਰਸੈਂਟ, ਯਾਨੀ ਕਿ ਅਸੀਂ ਇੱਕ ਡਰੈਸ ਤੁਹਾਨੂੰ ਨਾਲ ਗਿਫਟ ਕਰਾਂਗੇ। ਜੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ ਪੰਜ ਹਜ਼ਾਰ ਦਾ ਗਿਫਟ ਫ੍ਰੀ ਹੈ। ਅਗਰ ਨੌ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਪੰਤਾਲੀ ਸੌ ਰੁਪਏ ਦਾ ਕੋਈ ਵੀ ਡਰੈਸ ਤੁਸੀਂ ਚੂਜ਼ ਕਰ ਸਕਦੇ ਹੋ। ਅਗਰ ਤੁਸੀਂ ਪੱਚੀ ਹਜ਼ਾਰ ਦੀ ਡਰੈਸ ਪਰਚੇਜ ਕਰਦੇ ਹੋ ਤਾਂ ਸਾਢੇ ਬਾਰਾਂ ਹਜ਼ਾਰ ਰੁਪਏ ਦੀ, ਯਾਨੀ ਕਿ ਸਿੰਪਲ ਜਿਹਾ ਫੰਡ ਹੈ, ਜਿੰਨੀ ਦੀ ਵੀ ਤੁਸੀਂ ਡਰੈਸ ਬਾਏ ਕਰੋਗੇ ਉਸ ਤੋਂ ਹਾਫ ਰੇਟ ਦੀ ਇੱਕ ਡਰੈਸ ਤੁਹਾਨੂੰ ਗਿਫਟ ਕੀਤੀ ਜਾਊਗੀ।
ਦੇਖੋ ਸਿੱਧਾ ਸਿੱਧਾ ਜਿਹਾ ਰੌਲਾ ਆ, ਤੁਸੀਂ ਵਿਆਹਾਂ ਸ਼ਾਦੀਆਂ ਜਾਣਾ, ਘਰ ਦੇ ਵਿੱਚ ਸ਼ਾਪਿੰਗ ਕਰਨੀ ਤਾਂ ਲੱਖ ਲੱਖ ਰੁਪਏ ਦੀਆਂ ਡਰੈਸਾਂ ਬਣ ਜਾਂਦੀਆਂ, ਪੰਦਰਾਂ ਪੰਦਰਾਂ ਦਸ ਦਸ ਦੀਆਂ ਡਰੈਸਾਂ ਵੀ ਲਓ ਤਾਂ ਲੱਖ ਰੁਪਏ ਬਣ ਜਾਂਦਾ। ਇੱਕ ਲੱਖ ਦੀ ਸ਼ਾਪਿੰਗ ਕਰਨ ਦੇ ਪੰਜਾਹ ਹਜ਼ਾਰ ਦੀ ਸ਼ਾਪਿੰਗ ਫ੍ਰੀ, ਪੰਜਾਹ ਹਜ਼ਾਰ ਦਾ ਇਹਦੇ ਵਿੱਚੋਂ ਜੋ ਮਰਜ਼ੀ ਲੈ ਜਾਓ। ਜੇ ਤੁਸੀਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਭਾਈ ਪੱਚੀ ਹਜ਼ਾਰ ਦਾ ਜਿਹੜਾ ਮਰਜ਼ੀ ਸਮਾਨ ਫ੍ਰੀ ਲੈ ਜਾਓ। ਇਹ ਇੰਡੀਆ ਦੀ ਸਭ ਤੋਂ ਵੱਡੀ ਆਫਰ ਲਾਤੀ ਹੈ, ਕਿਸੇ ਨੇ ਆਫਰ ਨਹੀਂ ਦੇਣੀ।
ਲੇਕਿਨ ਆਫਰ ਤੁਹਾਨੂੰ ਮਿਲੂਗੀ ਇੱਕ ਨਵੰਬਰ ਤੋਂ ਨੌ ਨਵੰਬਰ ਸ਼ਾਮ ਨੂੰ ਸੱਤ ਵਜੇ Uncle Om Moga road ਤੇ ਜੀ।
ਇੱਕ ਸਵਾਲ ਆ ਸਰ ਮੇਰਾ, ਇਹ ਮੇਰੇ ਭੈਣਾਂ ਭਰਾਵਾਂ ਦਾ ਸਵਾਲ ਵੀ ਆ, ਕੋਈ ਟੈਗ ਟੂਗ ਜਾਂ ਰੇਟ ਤਾਂ ਨਹੀਂ ਵਧਾਇਆ ਕੋਈ?
ਬਿਲਕੁਲ ਜੀ, ਪੁਰਾਣੇ ਰੇਟ ਹੈ, ਉਹੀ ਆਈਟਮ ਹੈ, ਸਭ ਕੁਝ ਉਵੇਂ ਹੀ ਚੱਲ ਰਿਹਾ, ਜੋ ਸਾਡਾ ਸਿਸਟਮ ਹੈ ਉਹਦੇ ਅਕੋਰਡਿੰਗ ਹੀ ਚੱਲ ਰਿਹਾ। ਇਹ ਫਾਇਦੇ ਤੁਹਾਨੂੰ ਦੇਣ ਜਾ ਰਹੇ ਹਾਂ, ਕੋਈ ਦੁਕਾਨਦਾਰ ਨੇ ਤੁਹਾਨੂੰ ਦੱਸਣਾ ਨਹੀਂ, ਕਿਉਂਕਿ ਮੋਦੀ ਸਾਹਿਬ ਨੇ ਜੀ ਐਸ ਟੀ ਪਿੱਛੇ ਘਟਾਤੀ।
ਉਹਦਾ ਫਾਇਦਾ ਇਹਦੇ ਉੱਪਰ ਅਸੀਂ ਦੇਣ ਜਾ ਰਹੇ ਹਾਂ, ਕਿਉਂਕਿ ਸਾਨੂੰ ਪਿੱਛੇ ਆਈਟਮਾਂ ਦੇ ਉੱਪਰ ਅਠਾਰਾਂ ਪਰਸੈਂਟ G S T ਪੈਂਦਾ ਸੀ, ਉਹ ਹੁਣ ਘਟ ਗਿਆ, ਉਹਦੇ ਅਸੀਂ ਉਹਦੇ ਫਾਇਦੇ ਤੁਹਾਨੂੰ ਦੇਣ ਜਾ ਰਹੇ। ਤੁਸੀਂ ਲਹਿੰਗੇ ਲਓ, ਸ਼ਰਾਰੇ ਲਓ, ਵਧੀਆ ਵੈਡਿੰਗ ਦੀ ਆਈਟਮਾਂ ਲਓ, ਕੁਛ ਮਰਜ਼ੀ ਲਓ, ਆਫਰ ਤੁਹਾਨੂੰ ਉਦਾਂ ਹੀ ਜਾਰੀ ਰਹੂਗੀ। ਚਾਹੇ ਤੁਸੀਂ ਰੈਂਟ ਤੇ ਲੈ ਕੇ ਜਾਣਾ ਹੈ, ਤੁਹਾਨੂੰ ਰੈਂਟ ਤੇ ਵੀ ਮਿਲੂਗਾ, ਬਾਏ ਕਰਨਾ ਹੈ, ਬਾਏ ਵੀ ਕਰ ਸਕਦੇ ਹੋ। ਆਈਟਮਾਂ ਬਹੁਤ ਹੈ, ਅਸੀਂ ਸਾਰੀ ਆਈਟਮਾਂ ਤੁਹਾਨੂੰ ਰੀਲਾਂ ਦੇ ਵਿੱਚ ਦਿਖਾ ਨਹੀਂ ਸਕਦੇ, ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ। ਤੁਹਾਨੂੰ ਆਈਟਮਾਂ ਲਗਜ਼ਰੀ ਮਿਲਣਗੀਆਂ, ਲੇਟੈਸਟ ਆਈਟਮਾਂ ਮਿਲਣਗੀਆਂ, ਨਵੇਂ ਨਵੇਂ ਟ੍ਰੈਂਡਿੰਗ ਡਿਜ਼ਾਈਨ ਮਿਲਣਗੇ। ਤੁਸੀਂ ਆ ਕੇ ਦੇਖੋ, ਆ ਦੇਖੋ ਕਿੰਨਾ ਪਿਆਰਾ ਪੀਸ ਹੈ। ਤੇ ਤੱਗੜ ਸਾਹਿਬ, ਰੇਟ ਦੇਖੋ ਤੁਸੀਂ, ਸਿਰਫ ਸਾਡਾ ਰੇਟ ਹੈ ਜੀ ਬਾਹਠ ਸੌ ਨੜਿਨਵੇਂ ਰੁਪਏ। ਬਾਹਠ ਸੌ ਨੜਿਨਵੇਂ ਦੇ ਨਾਲ ਤੁਹਾਨੂੰ ਇਕੱਤੀ ਸੌ ਰੁਪਏ ਦੀ ਕੋਈ ਵੀ ਤੁਸੀਂ ਡਰੈਸ ਇੱਥੋਂ ਨਾਲ ਤੁਹਾਨੂੰ ਗਿਫਟ ਮਿਲੂਗਾ।
ਪਹਿਲੀ ਗੱਲ ਤਾਂ ਵੱਡੀ ਗੱਲ, ਇਹ ਬਾਜ਼ਾਰ 'ਚ ਬਾਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਏ ਡਰੈਸ ਆ, ਇੱਥੇ ਤੁਹਾਨੂੰ ਦੇਣੀ ਬਾਹਠ ਸੌ 'ਚ ਤੇ ਬਾਹਠ ਸੌ ਦੇ ਨਾਲ ਇਕੱਤੀ ਸੌ ਦੀ ਸ਼ਾਪਿੰਗ ਫ੍ਰੀ, ਸਿੱਧੋ ਸਿੱਧਾ ਫਾਇਦਾ। ਇਹ ਦੇਖੋ, ਤੁਹਾਡੇ ਕੋਲ ਸਿਰਫ ਨੌਂ ਦਿਨ ਆ, ਨੌਂ ਦਿਨ ਦੇ ਵਿੱਚ ਆ ਜਾਓ, ਨੌਂ ਨਵੰਬਰ ਤੱਕ।
ਆਹ ਦੇਖੋ, ਆਹ ਦੇਖੋ, ਆਹ ਤੁਸੀਂ ਵੈਡਿੰਗ ਤੇ ਕੋਈ ਡਰੈਸ ਪਾਣੀ ਹੈ, ਯਾਨੀ ਕਿ ਤੁਸੀਂ ਅਗਰ ਛੇ ਡਰੈਸ ਲਓ ਪਰਚੇਜ ਕਰਦੇ ਹੋ ਤਾਂ ਤਿੰਨ ਡਰੈਸਾਂ ਤਾਂ ਤੁਹਾਨੂੰ ਸਾਡੇ ਵੱਲੋਂ ਵੈਸੇ ਹੀ ਗਿਫਟ ਮਿਲ ਜਾਣਗੀਆਂ। ਜਿਹੜੇ ਵੀ ਤੁਸੀਂ ਆਈਟਮਾਂ ਦੇਖੋਗੇ, ਆਹ ਦੇਖੋ ਪਰਲ ਵਰਕ, ਕੋਈ ਪੁਰਾਣੇ ਡਿਜ਼ਾਈਨ ਨਹੀਂ, ਕੋਈ ਲੋਟ ਨਹੀਂ, ਕੋਈ ਚੋਰੀ ਨਹੀਂ, ਕੋਈ ਚਕਾਰੀ ਨਹੀਂ, ਵਧੀਆ ਮਾਲ ਦੇਵਾਂਗੇ, ਨਵੇਂ ਰੇਟ ਦੇਵਾਂਗੇ। ਤੁਸੀਂ ਇਹੋ ਜਿਹੇ ਆਫਰ ਮਿਲਣੇ ਨਹੀਂ ਤੁਹਾਨੂੰ, ਕਿਉਂਕਿ Uncle Om ਦਾ ਸਹੀ ਨਾਮ ਵਿਸ਼ਵਾਸ ਹੈ। ਜੋ ਲੋਕ ਇਸ ਚੀਜ਼ ਨੂੰ ਚੈਲੰਜ ਕਰਦੇ, ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ। ਵਿਸ਼ਵਾਸ ਦਾ ਦੂਸਰਾ ਨਾਮ Uncle Om ਹੈ। ਤੁਸੀਂ ਸਾਡੇ ਕੋਲ ਆਓ, ਵੈਰਾਈਟੀ ਦੇਖੋ, ਰੇਟ ਦੇਖੋ।
ਸਰ ਇਹ ਦੇਖੋ, ਇਹ ਮਹਿੰਗੀਆਂ ਚੀਜ਼ਾਂ, ਇਹ ਕਿਹੜੀਆਂ ਘਰ ਧੋ ਧੋ ਹੋਣੀਆਂ, ਹੋਰ ਵੀ ਕੁਝ।
ਦੇਖੋ ਜੀ, ਇਹ ਤੁਸੀਂ ਡਰਾਈ ਕਲੀਨ ਕਰਾਉਣ ਵੀ ਜਾਣੀ ਹੈ, ਆਫਰ ਇਹ ਹੈ, ਤੁਸੀਂ ਆ ਡਰਾਈ ਕਲੀਨ ਵਾਲੇ ਕੋਲ ਜਾਓ ਜਿਹਦੇ ਨਾਲ ਕਿਸੇ ਟਾਈ ਅਪ ਕੀਤਾ ਹੈ। ਸਾਡੇ ਤੋਂ ਕੋਈ ਵੀ ਤੁਸੀਂ ਡਰੈਸ ਲੈਂਦੇ ਹੋ, ਟਾਈ ਅਪ ਹੈ ਸਾਡਾ ਉਹਨਾਂ ਨਾਲ ਕਿ ਤੁਹਾਨੂੰ ਉਸ ਡਰੈਸ ਤੇ ਬਾਜ਼ਾਰ ਨਾਲੋਂ ਜੋ ਵੀ ਉੱਥੇ ਰੇਟ ਚੱਲ ਰਿਹਾ, ਵੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲੂਗਾ। ਤੁਸੀਂ ਸਾਡੇ ਅੱਛੇ ਕਸਟਮਰ ਹੋ, ਕਲਾਇੰਟਾਂ ਦਾ ਅਸੀਂ ਫਾਇਦਾ ਸੋਚਦੇ ਹਾਂ, ਜਿੱਥੋਂ ਵੀ ਕਰ ਸਕਦੇ ਹਾਂ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ ਇਹ ਪਤਾ ਕਿੱਦਾਂ ਲੱਗੂਗਾ ਕਿਹੜਾ ਕਸਟਮਰ ਜਾ ਰਿਹਾ, ਉਹਨੂੰ ਕੁਝ ਦੇ ਰਹੇ ਹੋ ਤੁਸੀਂ?
ਦੇਖੋ ਜੀ, ਸਾਡੇ ਕੋਲੋਂ ਬਾਏ ਕਰੋ ਤੁਸੀਂ, ਉਹਦੇ ਨਾਲ ਤੁਹਾਨੂੰ ਆਹ ਕੂਪਨ ਅਸੀਂ ਦੇਵਾਂਗੇ ਜਿਹਦੇ ਉੱਪਰ ਨੰਬਰਿੰਗ ਲੱਗੀ ਹੈ। ਇਹ ਕੂਪਨ ਜਾ ਕੇ ਤੁਸੀਂ ਡਰਾਈ ਕਲੀਨ ਵਾਲੇ ਨੂੰ ਦੇਣਾ ਹੈ। ਜਿਹੜੀ ਵੀ ਤੁਹਾਡਾ ਡਰਾਈ ਕਲੀਨ ਦਾ ਬਿੱਲ ਬਣੂਗਾ, ਉਹਦੇ ਤੇ ਤੁਹਾਨੂੰ ਵੀਹ ਪਰਸੈਂਟ ਆਫ ਮਿਲੂਗਾ।
ਦੇਖੋ ਵੱਡੇ ਫਾਇਦੇ ਬਾਈ, ਵੱਡੇ ਫਾਇਦੇ ਤੁਹਾਡੇ। ਦਸ ਹਜ਼ਾਰ ਦੀ ਚੀਜ਼ ਦੇ ਨਾਲ ਪੰਜ ਹਜ਼ਾਰ ਦੀ ਚੀਜ਼ ਫ੍ਰੀ, ਲੱਖ ਰੁਪਏ ਦੀ ਚੀਜ਼ ਦੇ ਨਾਲ ਪੰਜਾਹ ਹਜ਼ਾਰ ਦੀ ਚੀਜ਼ ਫ੍ਰੀ, ਉੱਤੋਂ ਤੁਸੀਂ ਡਰਾਈ ਕਲੀਨ ਵੀ ਕਰਾਉਣੀ ਆ, ਵੀਹ ਪਰਸੈਂਟ ਇਹ ਤੇ ਵੀ ਡਿਸਕਾਊਂਟ, ਖੁੱਲੇ ਗੱਫੇ। ਹੁਣ ਪ੍ਰੀਮੀਅਮ ਕੁਆਲਿਟੀ ਦਿਖਾਉਣ ਲੱਗਿਆ, ਆਹ ਦੇਖੋ, ਇਹ ਦਿੱਲੀ ਬੰਬੇ ਤੋਂ ਇਲਾਵਾ ਬਾਘੇ ਪੁਰਾਣੇ ਤਾਂ ਕਿਤੇ ਮਿਲਣੀ ਨਹੀਂ।
ਆਹ ਦੇਖੋ, ਦਬਕੇ ਦਾ ਕੰਮ ਹੈ, ਪੂਰਾ ਸੋਹਣਾ ਪੀਸ ਹੈ, ਸ਼ਾਦੀ ਵਿਆਹ ਤੇ ਬਹੁਤ ਸ਼ਾਨਦਾਰ ਪੀਸ ਲੱਗੂਗਾ। ਮੇਰੀ ਭੈਣਾਂ, ਤੁਸੀਂ ਚੈੱਕ ਕਰੋ ਵੈਰਾਈਟੀ, ਕੁਆਲਿਟੀ, ਡਬਲ ਦੁਪੱਟੇ ਦੇ ਨਾਲ, ਤੇ ਰੇਟ ਇਹਦਾ ਬਹੁਤ ਨੋਰਮਲ ਰੇਟ ਹੈ। ਬਾਜ਼ਾਰ ਦੇ ਵਿੱਚ ਤਿੰਨ ਚਾਰ ਚਾਰ ਲੱਖ ਰੁਪਏ ਦਾ ਲਹਿੰਗਾ ਹੈ, ਤੁਹਾਨੂੰ ਮਿਲੂਗਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ। ਉਹਦੇ ਨਾਲ ਤੁਹਾਨੂੰ ਪਚਾਸੀ ਹਜ਼ਾਰ ਦੀ ਕੋਈ ਵੀ ਸ਼ੋਪਿੰਗ ਤੁਸੀਂ ਨਾਲ ਕਰ ਸਕਦੇ ਹੋ।
ਦੇਖੋ, ਇੱਕ ਲਹਿੰਗਾ ਤੁਸੀਂ ਆਪਣੇ ਵਿਆਹ ਲਈ ਲੈ ਲਿਆ ਤੇ ਪਚਾਸੀ ਹਜ਼ਾਰ ਤੱਕ ਦੀਆਂ ਹੋਰ ਡਰੈਸਾਂ, ਉਧਰ ਕੈਮਰਾ ਮਾਰ ਕੇ ਦਿਖਾ ਦਿਓ।
ਯਾਨੀ ਕਿ ਤੁਹਾਡੀਆਂ ਸਿਸਟਰਸ ਦੇ ਫਾਇਦੇ, ਤੁਹਾਡੇ ਮਦਰ ਦੇ ਫਾਇਦੇ, ਉਹਨਾਂ ਨੇ ਕੋਈ ਡਰੈਸ ਲੈਣੀ ਹੈ, ਲਹਿੰਗੇ ਵਾਲੀ ਲੜਕੀ ਦੇ ਨਾਲ ਉਹਨਾਂ ਦੇ ਸਾਰੀ ਫੈਮਿਲੀ ਦੇ ਡਰੈਸਾਂ ਅਸੀਂ ਤੁਹਾਨੂੰ ਫ੍ਰੀ ਟਾਈਪ ਬਣਾ ਕੇ ਦੇਵਾਂਗੇ।
ਇਹ ਤੁਸੀਂ ਕਿਰਾਏ ਤੇ ਲਹਿੰਗੇ ਲੈਣ ਜਾਂਦੇ ਹੋ, ਤੁਸੀਂ ਲੱਖ ਲੱਖ ਰੁਪਇਆ ਇਦਾਂ ਦੇ ਲਹਿੰਗੇ ਦਾ ਕਿਰਾਇਆ ਦਿੰਦੇ ਹੋ, ਪਰ ਅਸੀਂ ਤੁਹਾਨੂੰ ਮੁੱਲ ਦੇ ਦੇਣੀ ਆ।
ਨਾਲੇ ਇਹ ਲਹਿੰਗਾ ਸਿਰਫ ਤੁਸੀਂ ਪਾਉਣਾ ਹੈ, ਤੁਹਾਡੇ ਲਈ ਚੋਲੀ ਸਟਿਚ ਹੋਣੀ ਹੈ, ਤੁਹਾਡੇ ਸਾਈਜ਼ ਦਾ ਪੀਸ ਬਣਨਾ ਹੈ। ਤੁਸੀਂ ਆਪ ਇਹਨੂੰ ਵਨ ਟਾਈਮ ਪਾਓਗੇ, ਯਾਦ ਕਰੋਗੇ, ਕਿਉਂਕਿ ਜਿੰਨਾ ਤੁਸੀਂ ਰੈਂਟ ਦੇਣਾ ਉਸ ਤੋਂ ਜ਼ਿਆਦਾ ਤੁਹਾਨੂੰ ਉਹਦੇ ਵਿੱਚ ਅਸੀਂ ਬੈਨੀਫਿਟ ਕਰ ਦੇਣੇ ਹੈ। ਉਸ ਤੋਂ ਬਾਅਦ ਅਗਰ ਤੁਸੀਂ ਡਰਾਈ ਕਲੀਨ ਵੀ ਕਰਾਉਣਾ ਹੈ ਤਾਂ ਉਹਦੇ ਤੁਹਾਨੂੰ ਵੀਹ ਪਰਸੈਂਟ ਉਹ ਮਿਲੂਗਾ। ਨਹਿਰੂ ਮੰਡੀ ਤੁਸੀਂ ਸਟਾਰ ਡਰਾਈ ਕਲੀਨ ਤੇ ਜਾਣਾ ਹੈ, ਤੁਹਾਨੂੰ ਉਹਦੇ ਪੂਰੇ ਫਾਇਦੇ ਦੇਵਾਂਗੇ।
ਸਰ, ਆਹ ਵੀ ਬੜੀ ਟੌਪ ਦੀ ਚੀਜ਼ ਆ, ਹੈਂਡ ਵਰਕ ਕੀਤਾ ਹੋਇਆ ਪ੍ਰੋਪਰ, ਜਿੱਦਾਂ ਤਿੰਨ ਤਿੰਨ ਲੱਖ ਰੁਪਇਆ ਬਾਜ਼ਾਰ ਦੇ ਵਿੱਚ ਦੁਕਾਨਦਾਰ ਇਹਦਾ ਲਈ ਜਾਂਦੇ ਆ।
ਇਹ ਚਾਂਦਨੀ ਚੌਂਕ ਹੈ ਜੀ ਦਿੱਲੀ ਦਾ, ਅਸੀਂ ਇੱਥੇ ਬਣਾਤਾ। ਚਾਂਦਨੀ ਚੌਂਕ ਦੇ ਵਿੱਚ ਇਹ ਡਰੈਸ ਹੈਗੀ ਹੈ ਜੀ ਸਵਾ ਦੋ ਲੱਖ ਰੁਪਏ ਦੀ। ਅਸੀਂ ਦੁਕਾਨਦਾਰ ਦਾ ਨਾਮ ਨਹੀਂ ਲੈਣਾ ਚਾਹੁੰਦੇ, ਲੇਕਿਨ ਤੁਹਾਨੂੰ ਦੱਸ ਰਹੇ ਹਾਂ ਕਿ ਦਿੱਲੀ ਚਾਂਦਨੀ ਚੌਂਕ ਦੇ ਅਸੀਂ ਡਿਜ਼ਾਈਨ ਚੱਕ ਕੇ ਲਿਆਂਦੇ ਆ, ਉੱਥੋਂ ਅਸੀਂ ਡਿਜ਼ਾਈਨ ਕਾਪੀ ਕੀਤੇ, ਕਿਉਂਕਿ ਡਿਜ਼ਾਈਨ ਉੱਥੋਂ ਦੇ ਬਹੁਤ ਫੇਮਸ ਹੈ। ਲੋਕ ਉੱਥੇ ਚਾਰ ਚਾਰ ਪੰਜ ਪੰਜ ਲੱਖ ਰੁਪਏ ਲਹਿੰਗਿਆਂ ਤੇ ਖਰਚਦੇ ਆ।
ਇਹ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਲਹਿੰਗਾ, ਇੱਕ ਲੱਖ ਸੱਤਰ ਹਜ਼ਾਰ ਦਾ ਲਹਿੰਗਾ, ਤੇ ਇਹਦੇ ਨਾਲ ਵੀ ਤੁਹਾਨੂੰ ਅੱਧਾ ਪ੍ਰਾਈਸ, ਮਤਲਬ ਜਿਹੜਾ ਅੱਸੀ ਨੱਬੇ ਹਜ਼ਾਰ ਆ ਉਹ ਬਿਲਕੁਲ ਫ੍ਰੀ। ਆਹ ਲਵਾਂਗੇ ਡਰੈਸਾਂ, ਜਿਹੜੀ ਚੀਜ਼ ਪਸੰਦ ਆਊ ਅੱਸੀ ਨੱਬੇ ਹਜ਼ਾਰ ਦਾ ਗਿਫਟ ਦੇਣਾ ਵਿਆਹ ਦੇ ਵਿੱਚ ਕੁੜੀ ਨੂੰ। ਲਹਿੰਗਾ ਲੈ ਜਾਓ, ਤੁਹਾਡੀਆਂ ਭੈਣਾਂ ਭਰਜਾਈਆਂ ਨੂੰ ਫ੍ਰੀ 'ਚ ਗਿਫਟ ਦੇਣੇ ਅਸੀਂ।
ਨਾਲੇ ਇੱਕ ਚੈਲੰਜ ਹੋਰ ਕਰਦੇ ਆ, ਸਾਡੇ ਕੋਲ ਆਓ, ਪਿਕ ਖਿੱਚੋ, ਫੋਟੋ ਲੈ ਕੇ ਮਾਰਕੀਟ ਜਾਓ, ਰੇਟ ਟਰਾਈ ਕਰੋ, ਉਸ ਤੋਂ ਬਾਅਦ ਸਾਡੇ ਕੋਲ ਦੁਬਾਰਾ ਆਓ। ਕਿਉਂਕਿ ਅਗਰ ਕੋਈ ਇਹ ਗੱਲ ਕਹਿੰਦਾ ਕਿ ਇਹਨਾਂ ਨੇ ਰੇਟ ਪਹਿਲੇ ਵੱਧ ਲਗਾ ਰੱਖੇ, ਫਿਰ ਡਾਊਨ ਕੀਤੇ ਹੈ, ਦੁਕਾਨਦਾਰ ਫੋਟੋ ਨਹੀਂ ਖਿੱਚਣ ਦਿੰਦਾ। ਵੀਡੀਓ ਬਣਾ ਕੇ ਲੈ ਕੇ ਜਾਓ ਸਾਡੇ ਪੀਸ ਦੀ ਤੇ ਬਾਜ਼ਾਰ ਜਾ ਕੇ ਟਰਾਈ ਕਰੋ, ਓਪਨ ਚੈਲੰਜ ਹੈ।
ਸਰ, ਅੱਸੀ ਹਜ਼ਾਰ ਤੱਕ ਪਚਾਸੀ ਹਜ਼ਾਰ ਦਾ, ਕਿਉਂਕਿ ਇਹ ਟ੍ਰੈਂਡਿੰਗ ਤੇ ਚੱਲ ਰਿਹਾ ਇੰਸਟਾਗ੍ਰਾਮ ਤੇ, ਇਹ ਲਹਿੰਗਾ ਮਸ਼ਹੂਰ ਆ,
ਦੇਖੋ ਜੀ, ਇਹ ਨਾ ਅੱਸੀ ਹਜ਼ਾਰ ਦਾ ਹੈ, ਨਾ ਪਚਾਸੀ ਹਜ਼ਾਰ ਦਾ ਹੈ, ਬਹੁਤ ਐਂਟੀਕ ਪੀਸ ਬਣਿਆ ਹੋਇਆ ਹੈ, ਨਾਲੇ ਅਨਟੱਚ ਪੀਸ ਹੈ। ਤੁਹਾਨੂੰ ਮਿਲੂਗਾ ਸਿਰਫ ਉਨਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਇਹ ਤੁਹਾਨੂੰ ਪੀਸ ਮਿਲੂਗਾ।
ਤੇ ਨਾਲ ਵੀਹ ਹਜ਼ਾਰ ਦੀ ਡਰੈਸ ਫ੍ਰੀ।
ਨਾਲੇ ਵੀਹ ਹਜ਼ਾਰ ਰੁਪਏ ਦੀ ਅਸੀਂ ਤੁਹਾਨੂੰ ਸ਼ਾਪਿੰਗ ਫ੍ਰੀ ਕਰਾਂਗੇ। ਤੁਸੀਂ ਸਟੋਰ 'ਚੋਂ ਇੱਥੋਂ ਜੋ ਮਰਜ਼ੀ ਸ਼ਾਪਿੰਗ ਕਰੋ ਵੀ।
ਦੇਖੋ, ਸਾਡੇ ਕੋਲ ਵੈਸੇ ਪੱਚੀ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ ਤੋਂ ਡਰੈਸਾਂ, ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ। ਜਿੰਨੀ ਸ਼ਾਪਿੰਗ ਕਰੋਗੇ ਉਹਦੇ ਨਾਲ ਹਾਫ ਰੇਟ ਦੇ ਤੁਹਾਨੂੰ ਅਸੀਂ ਆ ਗਿਫਟ ਫ੍ਰੀ ਦੇਤੇ ਆ। ਨੌ ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਇਸ ਤੋਂ ਇਲਾਵਾ ਹੋਰ ਕਿਤੇ ਜਾਣ ਦੀ ਲੋੜ ਨਹੀਂ। Uncle Om, Moga road, Baghapurana, dry clean ਤੇ ਵੀ ਵੀਹ ਪਰਸੈਂਟ ਐਕਸਟਰਾ ਡਿਸਕਾਊਂਟ ਦੇਵਾਂਗੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਫੋਨ ਕਰ ਲਿਓ।